ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਅਸੀਂ ਆਏ ਸੀਗੇ ਜੀ ਹਰੀਕੇ, ਤੇ ਹਰੀਕਿਆਂ ਤੋਂ ਜਿੱਥੇ ਨਾਕਾ ਲੱਗਦਾ ਪੁਲ ਦੇ ਉੱਤੇ, ਜਿਹੜਾ ਨਵਾਂ ਪੁਲ ਆ, ਉਹਦੇ ਬਿਲਕੁਲ ਖੱਬੇ ਹੱਥ ਮੁੜ ਕੇ 3-4 ਕਿਲੋਮੀਟਰ ਜਾ ਕੇ ਤੇ ਇਹ ਵੀਰ ਜੀ ਹੋਣਾਂ ਦੇ ਘਰ ਆ ਪਿੱਛੇ ਸਾਹਮਣੇ, 2 ਤੋਂ 3 ਕਿੱਲੇ ਦੂਰ ਆ ਦਰਿਆ ਦੇ, 2023 ਚ ਜਿੱਥੇ ਬੰਨ੍ਹ ਟੁੱਟਾ ਸੀਗਾ, ਇੱਥੇ ਖੜ੍ਹੇ ਆ ਜੀ।
ਜਿੱਥੇ 2023 ਟੁੱਟਾ।
ਇਹ ਵੀਰ ਜੀ ਹੋਣਾਂ ਨੂੰ ਮਿਲੇ ਸੀ ਅਸੀਂ ਵੈਟਰਨਰੀ ਯੂਨੀਵਰਸਿਟੀ ਹਰੀਕੇ, ਉੱਥੇ ਇਹਨਾਂ ਦੇ ਪਸ਼ੂ ਬੱਝੇ ਹੋਏ ਆ ਸਾਰੇ। ਇਹ ਵੀਰ ਜੀ ਹੋਣੀ ਵੀ ਉੱਥੇ ਹੀ ਆ, ਉੱਥੇ ਹੀ ਇਹਨਾਂ ਦੀ ਰਸੋਈ ਬਣੀ ਆ ਤੇ ਘਰ ਇਹਨਾਂ ਦੇ ਬਿਲਕੁਲ ਪਾਣੀ ਦੇ ਵਿੱਚ ਆ। ਅਸੀਂ ਇਹਨਾਂ ਨੂੰ ਪੁੱਛਿਆ ਸੀ ਵੀ ਤੁਹਾਨੂੰ ਕਿਸ ਚੀਜ਼ ਦੀ ਹੈਲਪ ਦੀ ਲੋੜ ਆ, ਵੀ ਲੋਕ ਹੈਲਪ ਕਰਨਾ ਚਾਹੁੰਦੇ, ਵੀ ਕਿਹੜੀ ਚੀਜ਼ ਦੀ ਹੈਲਪ ਕੀਤੀ ਜਾਵੇ। ਇਹਨਾਂ ਨੇ ਮੰਗ ਕੀਤੀ ਵੀ ਸਾਡੇ ਘਰ ਨੂੰ ਜਿਹੜਾ ਰਸਤਾ ਜਾਂਦਾ, ਜੇ 2 ਕੁ ਕਿੱਲੇ ਇੱਥੇ ਮਿੱਟੀ ਪੈ ਜੇ, ਕੋਈ 10 ਟਰੈਕਟਰ ਆ ਜਾਣ, ਕੁਛ ਉੱਥੋਂ ਰੇਤਾ ਖਿੱਚ ਕੇ ਪੈਲੀਆਂ ਦਾ ਰਸਤੇ 'ਚ ਆ ਜੇ ਕੁਛ, ਕੋਈ 10, 15 ਤੋਂ 50 ਟਰਾਲੇ ਮਿੱਟੀ ਦੇ ਇੱਥੇ ਪਾਏ ਜਾਣ ਤੇ ਅਸੀਂ ਆਪਦੇ ਘਰੇ ਜਾਂਦੇ ਹੋ ਜਾਈਏ, ਵੀ ਅਸੀਂ ਆਪਦੇ ਘਰੇ ਪਹੁੰਚ ਜਾਈਏ। ਵੀ ਸਾਨੂੰ ਮਹੀਨਾ ਹੋ ਗਿਆ ਘਰੋਂ ਗਏ ਨੂੰ, ਸਾਡਾ ਜੀਅ ਨਹੀਂ ਕਰਦਾ ਵੀ ਅਸੀਂ ਉੱਥੇ ਬੈਠ ਕੇ ਕਿਸੇ ਦੇ ਮੂੰਹ ਵੱਲ ਵੇਖੀਏ, ਵੀ ਅਸੀਂ ਆਪਦੇ ਘਰੇ ਚੱਲ ਜਾਈਏ। ਤੇ ਇੱਥੇ ਸਾਡੀ ਹੈਲਪ ਕਰੋ, ਰੇਤਾ ਮਿੱਟੀ ਸਾਡੀ ਹੈਲਪ ਕਰੋ, ਵੀ ਸਾਡੇ ਘਰ ਨੂੰ ਰਾਹ ਬਣਵਾ ਦਿਓ ਇੱਕ ਘਰੇ ਜਾਣ ਵਾਸਤੇ। ਅਸੀਂ ਹੋਰ ਕਿਸੇ ਤੋਂ ਕੋਈ ਮੰਗ ਨਹੀਂ ਕਰਦੇ। ਵੀਰ ਜੀ, ਇੱਥੇ ਕਿੰਨੇ ਘਰ ਆ ਜੀ ਤੁਹਾਡੇ ਪਿੱਛੇ?
ਤਕਰੀਬਨ ਅਸੀਂ ਸੱਤ-ਅੱਠ ਘਰ ਆ ਜਿਨ੍ਹਾਂ ਦੀ ਰਿਹਾਇਸ਼ ਆ।
ਸੱਤ-ਅੱਠ ਘਰ ਆ ਰਿਹਾਇਸ਼ ਵਾਲੇ।
ਰਿਹਾਇਸ਼ ਆ, ਤਿੰਨਾਂ ਪਿੰਡਾਂ ਦੀ ਜ਼ਮੀਨ ਆ ਇੱਧਰ।
ਤਿੰਨਾਂ ਪਿੰਡਾਂ ਦੀ ਜ਼ਮੀਨ ਆ ਜੀ ਅੱਗੇ ਵਿੱਚ।
ਜਿੱਥੋਂ ਲੋਕ ਲੰਘਦੇ ਸਾਰੇ।
ਹਾਂਜੀ, ਹਾਂਜੀ।
ਜ਼ਮੀਨਾਂ ਤਾਂ ਹੋ ਗਈਆਂ ਖਰਾਬ।
ਹਾਂਜੀ।
ਹੁਣ ਉਹਨਾਂ ਲੋਕਾਂ ਨੂੰ ਲੰਘਣ ਦਾ ਉਹ ਕੋਈ ਨਹੀਂ ਰਹਿ ਗਿਆ। ਜਦੋਂ ਕਿਤੇ ਜ਼ਮੀਨਾਂ ਬਣਨਗੀਆਂ, ਉਦੋਂ ਲੋਕ ਹੌਲੀ ਹੌਲੀ ਵਿਚਾਰੇ ਆਈ ਜਾਣਗੇ ਮੁੜ ਵਸੇਬੇ ਲਈ। ਅਸੀਂ ਰੂਟੀਨ 'ਚ ਲੰਘਣਾ ਸਵੇਰੇ ਸ਼ਾਮ, ਹਰ ਟਾਈਮ ਜਦੋਂ ਲੋੜ ਪੈਣੀ।
ਵੀ ਘਰੇ ਜਾਣਾ।
ਘਰੇ ਜਾਣਾ ਆਉਣਾ, ਬੱਚਿਆਂ ਨੇ ਆਉਣਾ, ਦੁੱਧ ਪਾਉਣ ਆਉਣਾ।
ਹੁਣ ਮੈਂ ਵੇਖ ਕੇ ਆਇਆ, ਤੁਹਾਡਾ ਉੱਥੇ ਸ਼ੈੱਡ ਦੇ ਵਿੱਚ ਹੀ ਰਸੋਈ ਬਣੀ ਹੋਈ ਹੈ।
ਹਾਂ, ਹੁਣ ਇਸੇ ਕਰਕੇ ਰਸਤਾ ਨਹੀਂ ਲੰਘਣ ਨੂੰ, ਜ਼ਮੀਨਾਂ 'ਚ ਪਾਣੀ ਤਾਂ ਸੁੱਕ ਗਿਆ।
ਹਾਂਜੀ।
ਹੁਣ ਚੋਰੀਆਂ ਦਾ ਵੀ ਡਰ ਆ ਵੀ ਕੋਈ ਰਾਤ ਨੂੰ ਜਾਵੇ, ਕੋਈ ਬੇੜੀ ਲੈ ਕੇ ਜਾਂ ਉੱਦਾਂ ਜਾਵੇ, ਕੋਈ ਚੁੱਕ ਕੇ ਨਾ ਲੈ ਜਾਏ।
ਹਾਂਜੀ।
ਅਸੀਂ ਚਾਹੁੰਦੇ ਵੀ ਯਾਰ ਘਰ ਆਈਏ, ਇੱਕ ਮਹੀਨਾ ਹੋ ਗਿਆ, ਹੁਣ ਕਿੰਨਾ ਕੁ ਚਿਰ ਉੱਥੇ ਰਵਾਂਗੇ ਕਿਸੇ ਕੋਲ।
ਸੋ ਮੇਰੇ ਵੀਰ, ਹੈਲਪ ਜ਼ਰੂਰ ਕਰੋ। ਇੱਥੇ ਕੋਈ 50 ਜਾਂ 100 ਟਰਾਲੇ ਪਏ ਆ ਜਿਹੜੇ ਉਹ ਸੋਚਦੇ ਪਏ ਆ ਵੀ ਅਸੀਂ ਕਿੱਥੇ ਹੈਲਪ ਕਰੀਏ, ਇੱਥੇ ਹੈਲਪ ਕਰੋ ਜੀ, ਆ ਕੇ ਆਹ ਰਸਤਾ ਬਣਵਾ ਦਿਓ। ਬਾਕੀ ਜਿਹੜੇ ਪਰਿਵਾਰ ਆ ਉਹ ਆਪਦਾ ਕਹਿੰਦੇ ਵੀ ਅਸੀਂ ਆਪੇ ਆਪਦਾ ਸਰਕਲ ਚਲਾ ਲਾਂਗੇ, ਸਾਡੇ ਘਰ ਨੂੰ ਲੰਘਣ ਦਾ ਰਸਤਾ ਬਣਵਾ ਦਿਓ, ਸਾਡੇ ਨਾਲ ਇੰਨੀ ਕੁ ਸਾਡੀ ਹੈਲਪ ਕਰ ਦਿਓ। ਜੋ ਮੇਰੇ ਵੀਰ ਜਿਹੜੇ ਵੀਡੀਓ ਵੇਂਹਦੇ ਆ, ਜੇ ਤਾਂ ਤੁਸੀਂ ਹੈਲਪ ਕਰ ਸਕਦੇ ਆ ਜ਼ਰੂਰ ਪਹੁੰਚੋ, ਨਹੀਂ ਤਾਂ ਵੀਡੀਓ ਸ਼ੇਅਰ ਕਰ ਦਿਓ, ਜਿਨ੍ਹਾਂ ਨੇ ਹੈਲਪ ਕਰਨੀ ਉਹਨਾਂ ਤੱਕ ਵੀਡੀਓ ਇਹ ਪਹੁੰਚ ਸਕੇ। ਸੋ ਜ਼ਰੂਰ ਹੈਲਪ ਕਰੋ ਭਰਾਵਾਂ ਦੀ। ਹੁਣ ਵੀਰ ਜੀ ਆਏ ਤਾਂ ਇਕੱਲੇ ਹੀ ਆ ਤੇ ਘਰ ਛੇ ਤੋਂ ਸੱਤ ਆ, ਕੁਛ ਘਰ ਪਸ਼ੂ ਆ।
ਸਾਰੇ ਉੱਥੇ ਬੈਠੇ ਆ, ਪਸ਼ੂ ਚੋਣ ਦਾ ਵੇਲਾ, ਸਾਰੇ ਪੱਠੇ ਪੁੱਠੇ ਪਾਈ ਜਾਂਦੇ, ਪਾਣੀ
ਸ਼ਾਮ ਦਾ ਵੇਲਾ ਪਸ਼ੂ ਚੋਣ ਦਾ। ਸੋ ਇਹਨਾਂ ਦੀ ਜ਼ਰੂਰ ਹੈਲਪ ਕਰੋ। ਜਿਹੜੇ ਵੀਰ ਹੈਲਪ ਕਰਨਾ ਚਾਹੁੰਦੇ ਆ, ਉਹਨਾਂ ਨੂੰ ਲੋਕੇਸ਼ਨ ਮੈਂ ਪੇਜ ਦੇ ਉੱਤੇ ਇੱਥੋਂ ਦੀ ਲਾਈਵ ਲੋਕੇਸ਼ਨ ਪਾ ਦੂੰਗਾ। ਵੀਰ ਜੀ ਹੋਣਾਂ ਦਾ ਨੰਬਰ ਹੈਗਾ ਕਿੰਨਾ ਜੀ ਤੁਹਾਡਾ?
95306।
95306।
1303।
1303। ਇਹਨਾਂ ਨਾਲ ਤੁਸੀਂ ਸਿੱਧਾ ਕੰਟੈਕਟ ਕਰਕੇ ਵੀ ਇਹਨਾਂ ਦੇ ਕੋਲੇ ਆ ਸਕਦੇ ਹੋ। ਤੇ ਜੇ ਤੁਸੀਂ ਮੇਰੇ ਨਾਲ ਕੰਟੈਕਟ ਕਰਨਾ, 97815 62306, ਮੈਂ ਤੁਹਾਨੂੰ ਕਰੈਕਟ ਲੋਕੇਸ਼ਨ ਦੱਸ ਦੂੰਗਾ। ਜੇ ਤੁਸੀਂ ਹੈਲਪ ਕਰਨ ਆਉਣਾ ਤਾਂ ਮੈਂ ਸ਼੍ਰੀ ਮੁਕਤਸਰ ਸਾਹਿਬ ਤੋਂ ਸਪੈਸ਼ਲ ਗੱਡੀ ਲੈ ਕੇ ਇੱਥੇ ਆ ਜਾਊਂਗਾ। ਤੁਸੀਂ ਮੇਰੇ ਨਾਲ ਸੰਪਰਕ ਵੀ ਕਰ ਸਕਦੇ ਹੋ, ਮੈਂ ਤੁਹਾਡੇ ਨਾਲ ਆ ਕੇ ਤੁਹਾਨੂੰ ਲੋਕੇਸ਼ਨ ਵਿਖਾ ਦੂੰਗਾ। ਜੇ ਮੇਰੇ ਵੀਰ ਨੇ ਕਿਸੇ ਨੇ ਲੋਕੇਸ਼ਨ ਵੇਖ ਕੇ ਜਾਣੀ ਤਾਂ ਪਹਿਲਾਂ ਲੋਕੇਸ਼ਨ ਵੇਖ ਜਾਵੇ। ਪਰ ਇਹ ਪਰਿਵਾਰਾਂ ਦੀ ਜਿਹੜੇ ਛੇ ਤੋਂ ਸੱਤ ਪਰਿਵਾਰ ਆ, ਬਹੁਤ ਹੀ ਲੋੜਵੰਦ ਪਰਿਵਾਰ ਆ, ਕਿਉਂਕਿ ਜਿਨ੍ਹਾਂ ਦੇ ਘਰ ਵਿੱਚ ਆ, ਸਿਰਫ 2 ਕਿੱਲੇ ਦਾ ਰਸਤਾ ਹੈ, ਮਿੱਟੀ ਪੈ ਜੇ ਤੇ ਘਰੇ ਜਾਂਦੇ ਹੋ ਜਾਣ, ਹੋਰ ਇਹ ਕਿਸੇ ਤੋਂ ਕੋਈ ਮੰਗ ਨਹੀਂ ਕਰਦੇ। ਪ੍ਰਸ਼ਾਸਨ ਕੋਲੇ ਵੀ ਗਏ ਸੀ ਵੀ ਸਾਡੀ ਲਾਈਟ ਜਿਹੜੀ ਆ ਚੱਲਦੀ ਕਰ ਦਿਓ, ਉਹਨਾਂ ਨੇ ਇਹਨਾਂ ਦੀ ਅਜੇ ਤੱਕ ਲਾਈਟ ਨਹੀਂ ਚੱਲਦੀ ਕੀਤੀ। ਸੋ ਉਹਨਾਂ ਨੂੰ ਵੀ ਬੇਨਤੀ ਹੈ ਵੀ ਇਹਨਾਂ ਦੇ ਪਰਿਵਾਰਾਂ ਦੀ ਜਿਹੜੀ ਲਾਈਟ ਆ ਕਿਸੇ ਨਾ ਕਿਸੇ ਹਿਸਾਬ ਨਾਲ ਉਹ ਵੀ ਚੱਲਦੀ ਕੀਤੀ ਜਾਵੇ। ਸਤਿ ਸ੍ਰੀ ਅਕਾਲ ਜੀ।